ਤੀਜੇ ਸੂਈ ਹੈ ਵੀਰੇ, ਵਧੀਆ ਦੁੱਧ ਦੀ ਝੋਟੀ ਹੈ। ਉਹ ਥੋੜਾ ਮੰਦੇ ਕਾਰਨ ਅੱਜ ਮੁੱਲ ਪੂਰਾ ਨਹੀਂ ਲੱਗਿਆ।
ਹਾਂਜੀ, ਮਾਲਕ ਨਾਲ ਆਪਾਂ ਗੱਲਬਾਤ ਕਰਾਉਣੇ ਸਾਰੀ ਵੀ ਕਿੰਨੇ ਦੀ ਦੇਣੀ ਹੈ ਨਾ, ਕਿੰਨਾ ਕੁ ਦੁੱਧ ਆ ਥੱਲੇ।
ਵਹਿੜਾਂ ਦੋਨੇ ਸੀਲ ਠੰਡੀਆਂ, ਜੇ ਮਰਜ਼ੀ ਹੱਥ ਪੱਲਾ ਮਾਰੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਲਓ ਜੀ ਦੋਸਤੋ, ਕਰ ਸਕਦੇ ਹੋ ਚੈੱਕ। ਹਾਂਜੀ ਹਾਂਜੀ, ਦੋਨੇ ਸੀ। ਤੋਂ dabwali pashu mandi ਤੇ ਪਹੁੰਚੇ ਹੋਏ ਆ, ਜਿੱਥੇ ਕਿ ਤੁਹਾਨੂੰ ਬਾਈ ਜੀ ਅੱਜ ਆਪਾਂ ਥੋੜੇ ਨਗ ਦਿਖਾਵਾਂਗੇ ਪਰ ਚੰਗੇ ਦਿਖਾਵਾਂਗੇ। ਵੀਡੀਓ ਤੇ ਬਣੇ ਰਹੋ ਲਾਸਟ ਤੱਕ ਦੇਖੋ ਦੋਸਤੋ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਦਾ ਨਾਮ, ਪਿੰਡ ਦਾ ਨਾਮ ਜੀ?
ਨਾਮ ਅਮਰੀਕ ਹੈ ਜੀ, ਪਿੰਡ ਬੀਰਾ ਵਧੀਆ, ਜ਼ਿਲ੍ਹਾ ਫਤਿਹਾਬਾਦ ਹੈ ਜੀ।
ਠੀਕ ਹੈ ਜੀ। ਬਾਈ ਜੀ ਕਿੰਨੇ ਜਾਨਵਰ ਲੈ ਕੇ ਆਏ ਹੋ ਅੱਜ ਮੰਡੀ ਤੇ?
ਅਸੀਂ 5 ਲਿਆਏ ਸੀ ਵੀਰੇ।
ਪੰਜ ਜੀ।
ਹਾਂਜੀ।
ਸੇਲ ਕਿੰਨੇ ਹੋ ਗਏ ਜੀ?
ਸੇਲ 4 ਹੋ ਗਿਆ ਜੀ।
ਚਾਰ ਹੋ ਗਏ, ਇੱਕ ਮੱਝ ਰਹਿ ਗਈ ਜੀ।
ਹਾਂ, ਆਹ ਝੋਟੀ ਰਹਿ ਗਈ। ਹਾਂ ਹਾਂ,
ਠੀਕ ਹੈ ਜੀ। ਲਓ ਜੀ, ਜਿਹੜੀ ਤੁਸੀਂ ਸਕਰੀਨ ਦੇ ਉੱਤੇ ਚੱਲਦੀ ਝੋਟੀ ਦੇਖੀ ਜਾਂਦੇ ਦੋਸਤੋ, ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਹਾਂਜੀ ਬਾਈ, ਦਿਓ ਡਿਟੇਲ ਇਸ ਬਾਰੇ ਬਾਈ, ਕਿੰਨਵੇਂ ਸੂਏ ਆ?
ਇਹ ਤੀਜੇ ਸੂਈ ਹੈ ਵੀਰੇ, ਵਧੀਆ ਦੁੱਧ ਦੀ ਝੋਟੀ ਹੈ। ਉਹ ਥੋੜਾ ਮੰਦੇ ਕਾਰਨ ਅੱਜ ਮੁੱਲ ਪੂਰਾ ਨਹੀਂ ਲੱਗਿਆ।
ਹਾਂਜੀ,
ਮੁੱਲ ਅਸੀਂ 1.30 ਕਰਦੇ ਆਂ ਦਾ, ਤੇ ਸਾਨੂੰ ਥੋੜਾ ਮੁੱਲ ਘੱਟ ਲੱਗਦਾ ਸੀ, ਨਹੀਂ ਦਿੱਤੀ ਅਜੇ।
ਠੀਕ ਹੈ ਜੀ।
ਬਾਕੀ ਵਿਕ ਜੋ ਝੋਟੀ, ਮੁੱਲ ਲਾਈ ਵੀ ਜਾਂਦੇ ਆ।
ਠੀਕ ਹੈ ਜੀ।
ਤੇ ਨਹੀਂ, ਦੁੱਧ ਹੁਣ 13 13.5 ਕਿਲੋ ਤਿਆਰ ਹੀ ਹੈ ਜੀ।
ਦੁੱਧ ਕਿੰਨਾ ਹੈ ਜੀ? ਤਿਆਰ ਹੈ।
ਹਾਂ, ਸੂਈ ਹੋਈ ਹੈ ਜੀ, ਸੂਈ ਹੋਈ, ਸੂਈ ਕੱਟੀ ਮਗਰ ਹੈ।
ਸੂਣ ਵਾਲੀ ਹੈ ਜਾਂ ਸੂਈ ਹੋਈ ਹੈ? ਪਿੱਛੇ ਕੀ ਬੱਚਾ ਜੀ? ਕੱਟੀ ਹੈ ਜੀ ਪਿੱਛੇ।
ਹਾਂ, ਵਧੀਆ ਨਸਲ ਦੀ ਕੱਟੀ ਹੈ, ਵਧੀਆ ਨਸਲ ਦੀ ਮੈਂਸ ਹੈ, ਵਧੀਆ।
ਕਿਸਾਨ ਭਰਾ ਘਰੇ ਆ ਕੇ ਜੀ ਡੱਬਾ ਮਾਰ ਕੇ ਲੈ ਜੇ,
ਹਾਂ, ਚਵਾ ਕੇ 2 ਟਾਈਮ ਦੇ ਦਿਆਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਬਾਕੀ ਸਾਡੇ ਕੋਲ ਕਦੋਂ ਵੀ ਸਾਡੇ ਕਨੈਕਟ ਨੰਬਰ ਕਰ ਸਕਦਾ, ਸਾਡੇ ਕੋਲੇ ਮਾਲ ਹਰ ਟਾਈਮ ਖੜਾ ਹੀ ਰਹਿੰਦਾ।
ਠੀਕ ਹੈ ਜੀ।
ਹਾਂਜੀ,
ਕੀ ਰੇਟ ਹੈ ਜੀ ਇਹ?
ਇਹਦਾ ਮੁੱਲ ਤਾਂ 1.30 ਕਰੀ ਜਾਂਦੇ ਤੜਕੇ ਦਾ ਜੀ।
ਦੇਣੀ ਜੀ?
ਦੇਣੀ ਹੁਣ 1.10 ਦੀ ਦੇ ਦਿਆਂਗੇ। ਸ਼ਾਮ ਦਾ ਟਾਈਮ ਹੈ ਹੋਇਆ ਪਿਆ ਸੀ ਵੀ ਚੱਲ ਇੱਥੇ ਜੇ ਕੋਈ ਹਿਸਾਬ ਚ ਆਈ ਗੱਲ ਤਾਂ, ਜੇ ਕੋਈ ਘਰੇ ਲੈਣਾ ਚਾਹਵੇ ਤਾਂ ਘਰੇ ਵੀ ਦੇ ਦਿਆਂਗੇ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ ਆਪਣਾ।
ਹਾਂ, 97286 15682।
ਲਓ ਜੀ ਦੋਸਤੋ, ਜਿਹੜੀ ਤੁਸੀਂ ਸਕਰੀਨ ਦੇ ਉੱਤੇ ਚੱਲਦੀ ਝੋਟੀ ਦੇਖੀ ਜਾਂਦੇ ਹੋ, ਪਿੱਛੇ ਕੱਟੀ ਆ ਇਹਦੇ ਬਾਈ ਜੀ। ਤੁਹਾਨੂੰ ਪੂਰੀ ਡਿਟੇਲ ਆ ਗਈ ਜਿਹੜੀ ਰਹਿੰਦੀ ਹੈ ਬਾਈ ਜੀ। ਫੋਨ ਨੰਬਰ ਦਿੱਤਾ ਹੋਇਆ ਮਾਲਕਾਂ ਨੇ, ਤੁਸੀਂ ਉਹ ਤੇ ਜਾ ਕੇ ਗੱਲਬਾਤ ਕਰ ਸਕਦੇ ਹੋ। ਤਾਂ ਬਈ ਖਰੀਦਦੇ ਚਾਹਵਾਨ ਤਾਂ ਬਾਈ ਜੀ ਤੁਸੀਂ ਮੱਝ ਖਰੀਦ ਸਕਦੇ ਹੋ ਝੋਟੀ। ਲਓ ਜੀ ਦੋਸਤੋ, dabwali pashu mandi ਤੇ ਆਪਾਂ ਤੁਹਾਨੂੰ ਬਾਈ ਜੀ ਇਹ ਮੱਝ ਚੱਲਦੀ ਦਿਖਾਈ ਜਾਂਦੇ ਆ। ਤਾਂ ਬਾਡੀ ਡਾਇਰੈਕਟਰ ਜੀ ਬਹੁਤ ਸੋਹਣੀ ਹੈ ਬਾਈ ਜੀ ਬਾਡੀ ਵਗੈਰਾ ਤੋਂ। ਤਾਂ ਮਾਲਕ ਨਾਲ ਆਪਾਂ ਗੱਲਬਾਤ ਕਰਾਉਣੇ ਸਾਰੀ ਵੀ ਕਿੰਨੇ ਦੀ ਦੇਣੀ ਹੈ ਨਾ, ਕਿੰਨਾ ਕੁ ਦੁੱਧ ਆ ਥੱਲੇ ਤੇ ਜਾਂ ਸੂਣ ਵਾਲੀ ਹੈ। ਠੀਕ ਹੈ, ਸਾਰੀ ਗੱਲਬਾਤ ਕਰਦੇ ਆ ਬਾਈ ਜੀ ਨਾਲ ਨੇ। ਤਾਂ ਬਾਈ ਜੀ ਆਪਦਾ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਮ ਜੀ ਕੁਲਦੀਪ ਹੈ ਜੀ, ਪਿੰਡ ਚੱਕ ਬਖਤੂ ਭੁੱਚੋ ਮੰਡੀ ਕੋਲੇ।
ਠੀਕ ਹੈ ਜੀ। ਚੱਕ ਬਖਸ਼। ਠੀਕ ਹੈ ਜੀ। ਵਪਾਰ ਲੈਣਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜੀ ਦਿਓ ਡਿਟੇਲ ਇਸ ਮੱਝ ਬਾਰੇ।
ਆਜੀ ਦੂਜਾ ਸੂਆ ਝੋਟੀ ਹੈ ਜੀ।
ਝੋਟੀ ਹੈ।
ਹਾਂਜੀ, ਝੋਟੀ ਹੈ ਦੂਜੀ।
ਠੀਕ ਹੈ ਜੀ। ਬਾਡੀ ਬੋਡੀ ਬਹੁਤ ਸੋਹਣੀ ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਇਹ 10 ਦਿਨਾਂ ਦੀ ਕੱਚੀ ਹੈ ਜੀ।
ਹਾਂ, ਠੀਕ ਹੈ,
ਹਾਂ, ਬਹੁਤ ਬਣੂਗੀ ਝੋਟੀ।
ਵਧੀਆ ਬਣੂਗੀ।
ਹਾਂਜੀ
ਠੀਕ ਹੈ। 10 ਦਿਨ ਸੂਣ ਦੇ ਵਿੱਚ ਰਹਿੰਦੇ ਆ।
ਹਾਂਜੀ ਹਾਂਜੀ, 10 ਦਿਨ ਦੀ।
ਠੀਕ ਹੈ। ਦੂਜੇ ਸੂਏ ਆ,
ਹਾਂਜੀ, ਦੂਜਾ ਸੂਆ ਤੇ ਦੁੱਧ ਦਿੱਤਾ ਇਹਨੇ 13 ਕਿਲੋ ਪਹਿਲਾਂ ਨੇ।
ਪਹਿਲਣ ਨੇ।
ਹਾਂ, ਪਲੂਣ ਬਗੱਟੀ ਨੇ।
ਹੁਣ ਤੁਹਾਨੂੰ ਕੀ ਉਮੀਦ ਆ?
ਹੁਣ ਜੀ ਮੇਰੇ ਹਿਸਾਬ ਨਾਲ ਦੁੱਧ ਦੇਊਗੀ 14-15 ਕਿਲੋ। ਹਾਂ, ਆਰਾਮ ਨਾਲ ਦੇਊਗੀ।
14-15 ਕਿਲੋ। ਠੀਕ ਹੈ,
ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ ਕੱਢਦੀ ਆ।
ਠੀਕ ਹੈ।
ਹਾਂ
ਤਾਂ ਕੀ ਕੀਮਤ ਰੱਖੀ ਹੋਈ ਹੈ ਜੀ?
ਇਹਦਾ ਜੀ 1,25,000।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਜ਼ਰੂਰ।
ਚੰਗਾ ਕਰੋਗੇ?
ਹਾਂਜੀ ਜੀ, ਜ਼ਰੂਰ।
ਫੋਨ ਨੰਬਰ ਬੋਲੋ ਆਪਣਾ।
6286613047।
ਠੀਕ ਹੈ ਜੀ। ਲਓ ਜੀ ਦੋਸਤੋ, ਜਿਹੜੀ ਤੁਸੀਂ ਸਕਰੀਨ ਦੇ ਉੱਤੇ ਚੱਲਦੀ ਝੋਟੀ ਦੇਖੀ ਜਾਂਦੇ ਹੋ ਦੂਜੇ ਸੂਏ, ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਡਿਟੇਲ ਲੈ ਕੇ ਦੇਤੀ ਬਈ ਜੀ। ਜੇ ਕੋਈ ਡਿਟੇਲ ਦੇ ਵਿੱਚ ਘੱਟ ਵੱਧ ਲੱਗੇ ਤਾਂ ਮਾਲਕਾਂ ਦਾ ਜਿਹੜਾ ਫੋਨ ਨੰਬਰ ਵੀਡੀਓ ਦੇ ਵਿੱਚ ਬੋਲਿਆ, ਉਹਨਾਂ ਨਾਲ ਜਾ ਕੇ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਲਓ ਜੀ ਦੋਸਤੋ, ਗੱਭਣ ਤੁਹਾਨੂੰ ਬਈ ਜੀ ਦੋ ਗਾਈਆਂ ਦਿਖਾਵਾਂਗੇ, ਚੰਗੀਆਂ ਦਿਖਾਵਾਂਗੇ, ਮਾਲਕ ਨਾਲ ਗੱਲਬਾਤ ਕਰਾਵਾਂਗੇ, ਫੋਨ ਨੰਬਰ ਦੇਣਗੇ ਜਿਨ੍ਹਾਂ ਉੱਤੇ ਜਾ ਕੇ ਤੁਸੀਂ ਮਾਲਕ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਤੋਰ ਕੇ ਦਿਖਾ ਦਿਓ ਬਾਈ ਜੀ ਇੱਕ ਮਿੰਟ। ਲਓ ਜੀ ਦੋਸਤੋ, ਜਿਹੜੀ ਤੁਸੀਂ ਹੁਣ ਇਹ ਗਾਂ ਚੱਲਦੀ ਦੇਖੀ ਜਾਂਦੇ ਹੋ, ਇਹ ਗੱਭਣਾ। ਤਾਂ ਪੂਰੀ ਡਿਟੇਲ ਲੈਣੀ ਆ ਵੀ ਕਿੰਨਵੇਂ ਸੂਏ ਸੂਣ ਵਾਲੀ ਆ,
ਹਾਂ ਪਤਾ ਹੈ ਆ ਪਿੱਛੇ।
ਪਿਛਲੇ ਸੂਏ ਕਿੰਨਾ ਦੁੱਧ ਸੀ, ਪੂਰੀ ਡਿਟੇਲ ਲਵਾਂਗੇ ਆਪਾਂ। ਲਿਆਓ ਬਾਈ ਜੀ, ਦਿਓ ਡਿਟੇਲ ਇਸ ਬਾਰੇ।
ਇਹ ਦੂਜੇ ਸੂਏ ਸੂਗੀ ਜੀ।
ਦੂਜੇ ਸੂਏ?
ਹਾਂਜੀ।
ਪਹਿਲੇ ਸੂਏ ਕਿੰਨਾ ਦੁੱਧ ਸੀ ਇਹ ਥੱਲੇ?
25 ਕਿਲੋ ਖੁੱਲਾ ਦੁੱਧ ਦਿੱਤਾ ਜੀ ਇਹਨੇ ਪਹਿਲੇ ਸੂਏ।
ਪਹਿਲੇ ਸੂਏ।
ਝੋਲੀ ਝਾਲੀ, ਝੋਲੀ ਝਾਲੀ ਬਹੁਤ ਖੁੱਲੀ ਹੈ ਜੀ।
ਹੁਣ ਤੁਹਾਨੂੰ ਕੀ ਉਮੀਦ ਹੈ ਜੀ? ਅੱਛਾ ਜੀ। ਲਓ ਜੀ ਦੋਸਤੋ, ਕਰੋ ਚੈੱਕ। ਠੀਕ ਹੈ ਜੀ, ਬਿਲਕੁਲ ਹੀ ਬਿਲਕੁਲ।
30 ਲੀਟਰ ਦੁੱਧ ਦੇਊਗੀ ਐਤਕੀ ਜੀ।
ਐਤਕੀ ਕਿੰਨਾ ਸਮਾਂ ਰਹਿੰਦਾ ਇਸ ਨੂੰ ਚ?
ਹਾਂ, ਗਰੰਟੀ ਹੈ। ਇਹ ਹਜੇ 15 ਦਿਨ ਲੈ ਜੂਗੀ ਜੀ।
ਕੀ ਰੇਟ ਹੈ ਜੀ?
ਫਾਰਮ ਦੀ ਵੱਛੀ ਹੈ। ਇਹਦਾ ਰੇਟ ਹੈਗਾ 75,000।
75,000। ਦੇਣੀ ਜੀ 60,000 ਦੀ।
60,000।
ਮਾਨਤਾਨ ਕਰਦੇ ਹੋਏ ਕੁਛ?
ਉਹ ਮੌਕੇ ਤੇ ਹੋ ਜੂਗੀ।
ਅੱਗੇ ਦਿਖਾਓ ਬਈ ਉਸ ਦੂਸਰੀ ਗਾਂ ਬਾਰੇ। ਲਓ ਜੀ ਦੋਸਤੋ, ਹੁਣ ਆਪਾਂ ਬਾਈ ਜੀ ਤੁਹਾਨੂੰ ਦੂਸਰੀ ਗਾਂ ਦਿਖਾਉਣੇ। ਇਹ ਵੀ ਕਿੰਨਵੇਂ ਸੂਏ ਹੈ ਜੀ?
ਇਹ ਤੀਜੇ ਸੂਏ ਸੂਗੀ।
ਅੱਛਾ ਜੀ। ਇਹਦੇ ਥੱਲੇ ਜੀ ਕਿੰਨਾ ਦੁੱਧ ਸੀ ਇਹ ਪਹਿਲੇ ਸੂਏ?
ਇਹਦੇ ਥੱਲੇ ਜੀ 30 ਲੀਟਰ ਦੁੱਧ ਆ ਜਮਾਂ ਨੈਟ।
ਹੁਣ ਦੇਊਗੀ? ਹੁਣ ਦੇ ਸਕਦੀ ਹੈ?
ਹਾਂ।
ਠੀਕ ਹੈ ਜੀ। ਕਿੰਨਾ ਸਮਾਂ ਰਹਿੰਦਾ ਜੀ ਇਹਦਾ?
ਇਹ 10 ਦਿਨ ਬਾਕੀ ਆ ਹਜੇ ਜੀ। ਝੋਲੀ ਝਾਲੀ ਇਹਦੀ ਵੀ ਬਹੁਤ ਖੁੱਲੀ ਪਈ ਆ।
ਅੱਛਾ ਜੀ, 10 ਦਿਨ ਬਾਕੀ ਆ।
ਹਾਂ।
ਠੀਕ ਹੈ ਜੀ।
ਵਹਿੜਾਂ ਦੋਨੇ ਹੀ ਸੀਲ ਠੰਡੀਆਂ, ਜੇ ਮਰਜ਼ੀ ਹੱਥ ਪੱਲਾ ਮਾਰੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਲਓ ਜੀ ਦੋਸਤੋ, ਕਰ ਸਕਦੇ ਹੋ ਚੈੱਕ। ਹਾਂਜੀ ਹਾਂਜੀ, ਦੋਨੇ ਸੀਲ ਆ, ਘਰੇ ਰੱਖਣ ਵਾਲੀਆਂ ਨੇ।
ਹਾਂ,
ਬਾਕੀ ਕਿਸਾਨ ਭਰਾ ਆ ਕੇ ਜੇ ਕੋਈ ਸੂਈਆਂ ਹੋਈਆਂ ਉਹ ਵੀ ਦੇਖ ਸਕਦਾ।
ਦੇਖ ਸਕਦੇ ਜੀ।
ਠੀਕ ਹੈ ਜੀ। ਇਹਦਾ ਬਾਈ ਜੀ ਕੀ ਰੇਟ ਰੱਖਿਆ ਹੋਇਆ?
ਇਹਦਾ ਵੀ 75 ਹੀ ਹੈ।
75। ਦੇਣੀ ਕਿੰਨੇ ਦੀ ਹੈ ਜੀ?
60 ਦੀ ਦੇ ਦੇਂਗੇ, ਬਾਕੀ ਮੌਕੇ ਤੇ ਮਾਨਤਾ ਨੂੰ
ਮੌਕੇ ਤੇ ਮਾਨਤਾ। ਇਹਨੂੰ ਥੋੜਾ ਜਿਹਾ ਤੋੜ ਕੇ ਦਿਖਾ ਦਿਓ ਵੀਗਾ। ਲਓ ਜੀ ਦੋਸਤੋ, ਕਰ ਸਕਦੇ ਹੋ ਚੈੱਕ।
ਦੁੱਧ ਦੀਆਂ ਛੱਲਾਂ ਹੀ ਹੈ ਬਾਈ ਕਹਿੰਦੇ ਉਹਦੇ ਮੱਝਾਂ ਇਹ। ਤਾਂ ਜਿਹੜਾ ਇਹਦਾ ਰੇਟ ਹੈ, ਰੇਟ ਵੀ ਤੁਸੀਂ ਜਿਵੇਂ ਕਿ ਵੀਡੀਓ ਦੇ ਵਿੱਚ ਸੁਣ ਲਿਆ ਹੋਊਗਾ, ਸਕਰੀਨ ਦੇ ਉੱਤੇ ਚੱਲਦੀ ਦੇਖੀ ਜਾਂਦੇ ਹੋ। ਇਹਦੇ ਬਾਰੇ ਆਪਾਂ ਤੁਹਾਨੂੰ ਵੀ ਜੀ ਪੂਰੀ ਡਿਟੇਲ ਵੀ ਲੈ ਕੇ ਦਿੰਦੇ ਆ। ਠੀਕ ਹੈ ਜੀ, ਕਰ ਸਕਦੇ ਹੋ ਚੈੱਕ, ਬਹੁਤ ਹੀ ਸ਼ਾਨਦਾਰ ਆਪਾਂ ਤੁਹਾਨੂੰ ਗਾਂ ਕਹਾਂਗੇ ਇਹ। ਠੀਕ ਹੈ, ਠੀਕ ਹੈ ਜੀ।
ਅਸਰਾਂ ਵੱਛੀਆਂ ਹੀ ਮਿਲ ਸਕਦੀਆਂ ਜੀ।
ਲਓ ਜੀ ਦੋਸਤੋ, ਜਿਹੜੀ ਤੁਸੀਂ ਪਰਚੀ ਤੇ ਫੋਨ ਨੰਬਰ ਦੇਖੀ ਜਾਂਦੇ ਹੋ, ਇਹ ਵੀਰ ਦਾ ਫੋਨ ਨੰਬਰ ਹੈ। ਕੀ ਨਾਮ ਸੀ ਆਪਣਾ?
ਚਰਨਜੀਤ ਸਿੰਘ ਜੀ।
ਚਰਨਜੀਤ ਸਿੰਘ ਹੈ ਨਾ, ਜ਼ਿਲ੍ਹਾ ਮੁਕਤਸਰ।
ਹਾਂ, ਜ਼ਿਲ੍ਹਾ ਮੁਕਤਸਰ। ਹਾਂ, ਪਿੰਡ ਧੂੜਕੋਟ।
ਠੀਕ। ਹਾਂਜੀ, ਜਿਵੇਂ ਤੁਸੀਂ ਮਿੱਤਰੋ ਇਹ ਲਾਸਟ ਤੱਕ ਵੀਡੀਓ ਦੇਖੀ, ਜੇਕਰ ਤੁਸੀਂ ਬਾਈ ਜੀ ਫੇਸਬੁੱਕ Page ਤੇ ਵੀਡੀਓ ਦੇਖੀ ਤਾਂ ਪੇਜ ਨੂੰ ਫੋਲੋ, ਜੇਕਰ ਤੁਸੀਂ YouTube channel ਤੇ ਵੀਡੀਓ ਦੇਖ ਰਹੇ ਹੋ ਤਾਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਹੋਰ ਵੀ ਆਉਣ ਵਾਲੀਆਂ ਵੀਡੀਓ ਆਉਂਦੀਆਂ ਰਹਿਣ। ਤਾਂ ਵੀਡੀਓ ਦੀ ਕਰਦੇ ਸਮਾਪਤੀ ਮਿੱਤਰੋ, ਵੀਡੀਓ ਦੇਖਣ ਲਾਸਟ ਤੱਕ ਤੁਹਾਡਾ ਬਹੁਤ ਬਹੁਤ।